ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਛ ਹੋ ਨਹੀਂ, ਕਿਛ ਆਹੇ ਨ ਮੋਰਾ। ਓਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਸੂਹੀ ਮਹਿਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾ ਹੂੰ ਮਹਿ ਪਾਓ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ, ਤਾ ਹੂੰ ਮਹਿ ਪਾਓ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾਂ ਤੇ ਨਾਹੀ ਕੋ ਸੁਖੀ, ਤਾਂ ਕੈ ਪਾਛੈ ਜਾਉ। ਛੋੜ ਜਾਹੇ ਜੋ ਸਗਲ ਕੋ, ਫਿਰ ਫਿਰ ਲਪਟਾਉ। ਕਰੋ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ, ਜਾਗਦੀ ਜੋਤ, ਜੁਗੋ ਜੁਗ ਅਟਲ, ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਆ ਕਿ ਗੁਰੂ ਸਾਹਿਬ ਜੀ ਸਾਡੇ ਸਭ ਤੇ ਹੀ ਬਖਸ਼ਿਸ਼ ਕਰ ਰਹੇ ਨੇ, ਸਾਨੂੰ ਆਪਣੀ ਗੋਦ 'ਚ ਬਿਠਾ ਕੇ ਆਪਣਾ ਨਾਮ ਜਪਾ ਰਹੇ, ਸੰਗਤ ਬਖਸ਼ ਰਹੇ, ਸੰਗਤ ਦੀ ਚਰਨ ਧੂੜ ਬਖਸ਼ੀ, ਆਪਣਾ ਨਾਮ ਜਪਾ ਰਹੇ। ਤੇ ਹੁਣ ਬਾਣੀ ਵਿਚਾਰ ਦਾ ਸਮਾਂ ਹੋਇਆ, ਹੁਣ ਬਾਣੀ ਦੀ ਵਿਚਾਰ ਵੀ ਬਖਸ਼ ਰਹੇ ਨੇ। ਤਾਂ ਜਿੰਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਸ਼ੁਕਰ ਕਰੀਏ ਓਨਾ ਘੱਟ ਹੀ ਆ। ਸ਼ੁਕਰ ਕਿਵੇਂ ਕਰਨਾ ਆ? ਬਸ ਵਾਹਿਗੁਰੂ ਹੀ ਕਰਦੇ ਜਾਈਏ, ਸਿਮਰਨ ਕਰਦੇ ਜਾਈਏ, ਹਰ ਟਾਈਮ ਸਵਾਸ ਸਵਾਸ ਵਾਹਿਗੁਰੂ ਹੀ ਕਰਦੇ ਜਾਈਏ। ਆਹੀ ਵਾਹਿਗੁਰੂ ਦਾ ਸ਼ੁਕਰ ਆ ਤੇ ਪਸੰਦ ਵੀ ਵਾਹਿਗੁਰੂ ਨੂੰ ਆਹੀ ਆ। ਗੁਰੂ ਸਾਹਿਬ ਆਪ ਹੀ ਕਹਿੰਦੇ ਇੱਕੋ ਨਾਮ ਹੁਕਮ ਹੈ, ਇੱਕ ਨਾਮ ਹੀ ਸਾਡੇ ਲਈ ਹੁਕਮ ਆ ਕਿ ਸਾਨੂੰ ਨਾਮ ਹੀ ਜਪਣਾ ਆ, ਅਸੀਂ ਭਗਤੀ ਹੀ ਕਰਨੀ ਆ। ਭਗਤੀ ਕਰਨ ਲਈ ਹੀ ਵਾਹਿਗੁਰੂ ਨੇ ਇਹ ਸਾਰਾ ਸੰਸਾਰ ਬਣਾਇਆ। ਇਹ ਕਾਰਨ ਕੀ ਸੀਗਾ ਕਿ ਵਾਹਿਗੁਰੂ ਨੇ ਸਾਰੀ ਸ੍ਰਿਸ਼ਟੀ ਰਚੀ ਆ? ਕਿਉਂ ਵਾਹਿਗੁਰੂ ਨੇ ਇੰਨਾ ਕੁਛ ਬਣਾਇਆ? ਇੱਕ ਆਪਣੇ ਭਗਤ ਲਈ ਸਾਰਾ ਕੁਛ ਵਾਹਿਗੁਰੂ ਨੇ ਰਚਿਆ ਕਿ ਅਸੀਂ ਬਹੁਤ ਆਰਾਮ ਨਾਲ ਵਾਹਿਗੁਰੂ ਕੋਲ ਬਹਿ ਕੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਬਹਿ ਕੇ ਭਗਤੀ ਕਰ ਸਕੀਏ। ਆਪਣੇ ਕੋਲ ਤਾਂ ਪੂਰਾ ਗੁਰੂ ਵੀ ਆ। ਸਾਨੂੰ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਵੀ ਦਿੱਤੇ, ਆਪਣੇ ਆਪ ਸਾਨੂੰ ਪੂਰਾ ਗੁਰੂ ਮਿਲਿਆ ਭਗਤੀ ਕਰਨ ਲਈ, ਨਾਮ ਜਪਣ ਲਈ। ਇਹ ਹਰ ਇੱਕ ਨੂੰ ਨਹੀਂ ਮਿਲਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਦੇਖੋ ਗੁਰੂ ਨਾਨਕ ਪਾਤਸ਼ਾਹ ਕਿੰਨੇ ਕੁ ਟਾਈਮ ਹੋਇਆ ਏ, ਪੰਜ ਸੌ ਸਾਲ, ਸਾਢੇ ਪੰਜ ਸੌ ਸਾਲ। ਤੇ ਜਿਹੜੀ ਉਹ ਤੋਂ ਪਹਿਲਾਂ ਸ੍ਰਿਸ਼ਟੀ ਸੀਗੀ, ਸਾਰਾ ਸੰਸਾਰ ਸੀ, ਉਹਨਾਂ ਕੋਲ ਤਾਂ ਪੂਰਾ ਗੁਰੂ ਵੀ ਨਹੀਂ ਸੀਗਾ ਤੇ ਸਾਰੇ ਭਗਤੀ ਕਰਦੇ ਸੀ, ਸਾਨੂੰ ਵਾਹਿਗੁਰੂ ਮਿਲੇ, ਸਾਨੂੰ ਰੱਬ ਮਿਲੇ। ਪਰ ਸਾਡੇ ਕਿੰਨੇ ਚੰਗੇ ਭਾਗ ਆ ਕਿ ਸਾਨੂੰ ਵਾਹਿਗੁਰੂ ਨੇ ਆਪ ਆਪਣੀ ਗੱਲ ਸਮਝਾਈ ਆ, ਸਾਨੂੰ ਇਹੋ ਜਿਹੀ ਸੰਗਤ ਬਖਸ਼ੀ ਆ ਜਿਹ 'ਚ ਵਾਹਿਗੁਰੂ ਆਪਣੀ ਸਿੱਖਿਆ ਦਿੰਦੇ, ਇੱਕ ਵਾਹਿਗੁਰੂ ਨਾਲ ਜੋੜਦੇ ਕਿ ਸਾਡਾ ਜੀਵਨ ਸਫਲ ਹੋ ਜਾਏ, ਅਸੀਂ ਵਾਹਿਗੁਰੂ ਨਾਲ ਜੁੜ ਸਕੀਏ, ਬਹੁਤ ਭਗਤੀ ਕਰ ਸਕੀਏ। ਕਿਉਂ ਜਨਮ ਮਿਲਿਆ ਸਾਨੂੰ? ਕਿਉਂਕਿ ਪਹਿਲਾਂ ਜਿਹੜੇ ਕਰਮ ਸੀਗੇ ਉਹ ਨਹੀਂ ਧੁਪੇ, ਤੇ ਹੁਣ ਜਿਹੜੇ ਬਾਕੀ ਦੇ ਕਰਮ ਬਚ ਰਹੇ ਆ ਉਹ ਵਾਹਿਗੁਰੂ ਨੇ ਧੋਣ ਲਈ ਸਾਨੂੰ ਇਹ ਜਨਮ ਦਿੱਤਾ ਹੈ। ਤੇ ਉਹ ਗੱਲ ਵਾਹਿਗੁਰੂ ਨੇ ਸਾਨੂੰ ਹੁਣ ਸਮਝਾਈ ਵੀ ਆ ਕਿ ਤੂੰ ਨਾਮ ਜਪਣ ਆਇਆ, ਭਗਤੀ ਕਰਨ ਆਇਆ, ਤੇਰੇ ਕੁਛ ਕਰਮ ਬਾਕੀ ਸੀ, ਇਹਨੂੰ ਧੋ। ਧੋਣਾ ਕਿਵੇਂ ਆ? ਨਾਮ ਜਪ ਕੇ, ਸੰਗਤ ਚ ਆ ਕੇ। ਸੰਗਤ ਚ ਮੈਲ ਧੁਪਦੀ ਆ, ਤੇ ਜੇ ਸੰਗਤ ਨਾ ਮਿਲੇ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਗਤ ਤੋਂ ਬਿਨਾਂ ਤਾਂ ਮੈਲ ਹੀ ਭਰਦੀ ਰਹਿੰਦੀ ਅੰਦਰ। ਸਾਡਾ ਸਾਡੇ ਅੰਦਰੋਂ ਵਾਹਿਗੁਰੂ ਹੀ ਨਹੀਂ ਨਿਕਲਦਾ, ਵਾਹਿਗੁਰੂ ਨਾਮ ਹੀ ਨਹੀਂ ਜਪ ਹੁੰਦਾ ਸੰਗਤ ਤੋਂ ਬਿਨਾਂ।
ਠੀਕ ਆ, ਜਿੱਥੇ ਵਾਹਿਗੁਰੂ ਕਿਰਪਾ ਕਰੇ, ਆਪ ਵਾਹਿਗੁਰੂ ਨਾਮ ਜਪਾਵੇ, ਉਹ ਤੋਂ ਜਪਾ ਵੀ ਲੈਂਦੇ ਗੁਰੂ ਸਾਹਿਬ ਜੀ। ਪਰ ਸੰਗਤ ਕਰਨ ਲਈ ਵਾਹਿਗੁਰੂ ਨੇ ਸਾਨੂੰ ਬਹੁਤ ਪ੍ਰੇਰਿਆ ਕਿ ਸੰਗਤ ਕਰਨੀ ਆ, ਕਿਉਂਕਿ ਸੰਗਤ ਤੋਂ ਮਿਲਾ ਬਿਨਾਂ ਮੈਲ ਭਰਦੀ ਆ ਅੰਦਰ, ਅੰਦਰ ਵਿਕਾਰ ਪੈਦਾ ਹੁੰਦੇ ਨੇ। ਹੁਣ ਸਾਰੀ ਸ੍ਰਿਸ਼ਟੀ ਦੇਖ ਲਈਏ, ਸਾਰੀ ਮਾਇਆ ਦੇ ਵਿੱਚ ਖਚਤ ਹੋ ਰਹੀ ਆ, ਕਿਸੇ ਨੂੰ ਵਾਹਿਗੁਰੂ ਦਾ ਹੀ ਨਹੀਂ ਪਤਾ ਕਿ ਵਾਹਿਗੁਰੂ ਨਾਮ ਜਪਣਾ ਆ, ਭਗਤੀ ਕਰਨੀ ਆ। ਪਰ ਗੁਰੂ ਸਾਹਿਬ ਜੀ ਸਾਡੇ ਤੇ ਇੰਨਾ ਤਰਸ ਕਰ ਰਹੇ, ਸਾਨੂੰ ਡੇਲੀ ਦੋ ਟਾਈਮ ਸਮਝਾ ਰਹੇ ਕਿ ਪੁੱਤਰ ਭਗਤੀ ਕਰ ਲਾ, ਤੇਰਾ ਟਾਈਮ ਲੰਘਦਾ ਜਾ ਰਿਹਾ। ਜੇ ਆਪਾਂ ਭਗਤਾਂ ਵੱਲ ਦੇਖੀਏ ਨਾ, ਭਗਤਾਂ ਦਾ ਜੀਵਨ, ਤੇ ਉਹ ਇੱਕ ਸਵਾਸ ਵੀ ਆਪਣਾ ਵਿਅਰਥ ਨਹੀਂ ਸੀ ਜਾਣ ਦਿੰਦੇ। ਤੇ ਆਪਾਂ ਕਿੰਨੇ ਸਵਾਸ ਵਾਹਿਗੁਰੂ ਨਾਮ ਤੋਂ ਬਿਨਾਂ ਹੀ ਵਿਅਰਥ ਗਵਾਈ ਜਾਂਦੇ ਆ, ਵਾਹਿਗੁਰੂ ਨੂੰ ਯਾਦ ਹੀ ਨਹੀਂ ਕਰਦੇ, ਹੋਰ ਹੀ ਗੱਲਾਂ 'ਚ ਲੱਗੀ ਜਾਂਦੇ ਆ। ਤੇ ਗੁਰੂ ਸਾਹਿਬ ਕਹਿੰਦੇ ਪੱਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ। ਤੇ ਪੱਤ ਕਿਵੇਂ ਮਿਲੀ ਆ ਵਾਹਿਗੁਰੂ ਦੇ ਪੁੱਤਰ ਨੂੰ? ਪੱਤ ਤਾਂ ਹੀ ਮਿਲੀ ਆ ਜੇ ਉਹਨੇ ਵਾਹਿਗੁਰੂ ਦੇ ਸ਼ਬਦ ਪ੍ਰਤੀ ਬਹੁਤ ਡਰ ਅਦਬ ਰੱਖਿਆ, ਗੁਰੂ ਸਾਹਿਬ ਦੀ ਸਿੱਖਿਆ ਆਪਣੇ ਅੰਦਰ ਵਸਾਈ ਆ ਕਿ ਮੇਰੇ ਅੰਦਰੋਂ ਵਾਹਿਗੁਰੂ ਨਾਮ ਨਾ ਵਿਸਰ ਜਾਏ। ਮੈਨੂੰ ਇਹ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਹੈ ਕਿ ਤੇਰਾ ਧਿਆਨ ਸਾਰਾ ਟਾਈਮ ਵਾਹਿਗੁਰੂ ਵੱਲ ਹੀ ਹੋਣਾ ਚਾਹੀਦਾ। ਤੇ ਗੁਰੂ ਸਾਹਿਬ ਜੀ ਨੂੰ ਉਹੀ ਜੀਵ ਇਸਤਰੀ ਪਸੰਦ ਆ, ਪ੍ਰਕਾਸ਼ ਵਾਹਿਗੁਰੂ ਨੂੰ, ਜਿਹੜੀ ਹਰ ਟਾਈਮ ਵਾਹਿਗੁਰੂ ਕਰਦੀ ਆ, ਜਿਹਦਾ ਧਿਆਨ ਸਾਰਾ ਵਾਹਿਗੁਰੂ ਵੱਲ ਹੀ ਆ। ਤੇ ਗੁਰੂ ਸਾਹਿਬ ਤਾਂ ਚਾਹੁੰਦੇ ਹੀ ਆਹੀ ਆ ਕਿ ਜਿਹੜੀ ਮੇਰੀ ਜੀਵ ਇਸਤਰੀ ਹੋਏ ਉਹਦਾ ਧਿਆਨ ਵਾਹਿਗੁਰੂ ਵੱਲ ਹੀ ਹੋਏ, ਸਾਰਾ ਟਾਈਮ ਆਪਣਾ ਧਿਆਨ ਵਾਹਿਗੁਰੂ ਵੱਲ ਹੀ ਰਹਿਣਾ ਚਾਹੀਦਾ। ਤੇ ਉਹੀ ਜੀਵ ਇਸਤਰੀ ਆਪਣੇ ਅੰਦਰ ਗੁਣ ਗ੍ਰਹਿਣ ਕਰ ਪਾਉਂਦੀ ਆ, ਉਹਦੇ ਅੰਦਰ ਹੀ ਗੁਣ ਆਉਂਦੇ ਨੇ। ਤੇ ਆਪਾਂ ਕਿਉਂ ਨਹੀਂ ਗੁਣ ਲੈ ਪਾਉਂਦੇ, ਕਿਉਂ ਨਹੀਂ ਸਾਡੇ ਅੰਦਰ ਗੁਣ ਆਉਂਦੇ? ਕਿਉਂਕਿ ਅਸੀਂ ਵਾਹਿਗੁਰੂ ਨਾਮ ਵਿਸਾਰਦੇ ਹਾਂ, ਓਨੀ ਸਿੱਖਿਆ ਆਪਣੇ ਅੰਦਰ ਨਹੀਂ ਵਸਾਉਂਦੇ ਜਿੰਨੀ ਵਾਹਿਗੁਰੂ ਸਾਨੂੰ ਮਤਲਬ ਸਾਡੇ ਦੇ ਐਕਸਪੈਕਟੇਸ਼ਨਸ ਕਰਦੇ ਕਿ ਇਹਦੇ ਅੰਦਰ ਵਸਣੀ ਚਾਹੀਦੀ ਆ। ਤੇ ਜਿਹੜਾ ਅੱਜ ਦਾ ਸ਼ਬਦ ਆ ਉਹ ਵੀ ਸੂਹੀ ਰਾਗ ਦੇ ਵਿੱਚ ਆ। ਸੂਹੀ ਮਹਿਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਸ਼ਬਦ ਆ। ਗੁਰੂ ਸਾਹਿਬ ਕਹਿੰਦੇ, ਜਿਨ ਮੋਹਿ ਬ੍ਰਹਮੰਡ ਖੰਡ ਤਾਹੂੰ ਮੈਂ ਪਾਉ, ਰਾਖ ਲਿਓ ਇਹ ਬਿਖੀ ਜੀਉ ਦੇਹੋ ਆਪਣਾ ਨਾਉ। ਕਿ ਵਾਹਿਗੁਰੂ ਇਹ ਜਿਹੜੀ ਸਾਰੀ ਸ੍ਰਿਸ਼ਟੀ ਆ, ਮਤਲਬ ਸਭ ਨੂੰ ਹੀ ਮਾਇਆ ਨੇ ਆਪਣੇ ਮੋਹ ਮਾਇਆ ਦੇ ਜਾਲ ਦੇ ਵਿੱਚ ਹੀ ਫਸਾ ਰੱਖਿਆ, ਤੇ ਵਾਹਿਗੁਰੂ ਮੈਂ ਵੀ ਉਹਦੇ ਵਿੱਚ ਹੀ ਫਸ ਰਿਹਾ।
ਮਾਇਆ ਮਮਤਾ ਮੋਹਣੀ ਜਿਣ ਵਿਣ ਦੰਤਾ ਜਗ ਖਾਇਆ। ਇਹ ਜਿਹੜੀ ਮਾਇਆ ਸਾਰੇ ਸੰਸਾਰ ਨੂੰ ਬਿਨਾਂ ਦੰਦਾਂ ਤੋਂ ਹੀ ਖਾਈ ਜਾ ਰਹੀ ਆ, ਪਰ ਬਚ ਰਿਹਾ ਕੌਣ ਆ? ਜਿਹਨੇ ਸੱਚ ਨਾਮ ਚਿੱਤ ਲਾਇਆ, ਜਿਹਨੇ ਵਾਹਿਗੁਰੂ ਨਾਮ ਦੇ ਵਿੱਚ ਚਿੱਤ ਜੋੜਿਆ, ਜਿਹਨੇ ਸੁਰਤੀ ਲਾਈ ਆ, ਤੇ ਉਹੀ ਬਚਿਆ ਮਾਇਆ ਤੋਂ, ਉਹੀ ਇਸ ਸੰਸਾਰ ਸਮੁੰਦਰ ਤੋਂ ਬਚ ਸਕਦਾ ਆ। ਜੇ ਸੁਰਤੀ ਨਹੀਂ ਲਾਵਾਂਗੇ, ਵਾਹਿਗੁਰੂ ਨਾਮ ਦੇ ਵਿੱਚ ਸੁਰਤੀ ਹੀ ਨਹੀਂ ਲੱਗੂਗੀ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਸੁਰਤੀ ਤੋਂ ਬਿਨਾਂ ਕੁਛ ਕਰ ਹੀ ਨਹੀਂ ਸਕਦੀ, ਇਹਦਾ ਕੋਈ ਜ਼ੋਰ ਹੀ ਨਹੀਂ ਚੱਲ ਸਕਦਾ ਮਾਇਆ ਦੇ ਅੱਗੇ। ਹੁਣ ਆਪਾਂ ਆਪਣੀ ਆਪਾਂ ਤੋਂ ਨਾਮ ਕਿਉਂ ਨਹੀਂ ਜਪ ਆਪਾਂ ਜਪ ਪਾਉਂਦੇ, ਕਿਉਂ ਨਹੀਂ ਵਾਹਿਗੁਰੂ ਨਾਲ ਪਿਆਰ ਪੈ ਪਾਉਂਦਾ? ਕਿਉਂਕਿ ਸਾਡੀ ਸੁਰਤੀ ਨਹੀਂ ਲੱਗਦੀ ਵਾਹਿਗੁਰੂ ਨਾਮ ਦੇ ਵਿੱਚ। ਤਾਂ ਹੀ ਸਾਡੇ ਤੋਂ ਗਲਤੀਆਂ ਹੁੰਦੀਆਂ, ਤਾਂ ਹੀ ਸਾਡਾ ਵਾਹਿਗੁਰੂ ਨਾਲ ਪਿਆਰ ਘਟਦਾ ਆ। ਤੇ ਜਿਹਦੀ ਸੁਰਤੀ ਹਮੇਸ਼ਾ ਵਾਹਿਗੁਰੂ ਨਾਮ ਦੇ ਵਿੱਚ ਹੋਊਗੀ ਤੇ ਫਿਰ ਵਿਕਾਰ ਉਹਨੂੰ ਕੁਛ ਕਹਿ ਹੀ ਨਹੀਂ ਸਕਦੇ, ਕਿਉਂਕਿ ਜਦੋਂ ਸੁਰਤੀ ਲੱਗ ਰਹੀ ਆ ਨਾ ਕਿਸੇ ਜੀਵ ਦੀ, ਉਹ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆ। ਜੇ ਵਾਹਿਗੁਰੂ ਦੀ ਸ਼ਰਨ ਤੋਂ ਬਾਹਰ ਗਏ ਤਾਂ ਵਿਕਾਰਾਂ ਨੇ ਤਾਂ ਆ ਹੀ ਜਾਣਾ, ਉਹ ਪਹਿਲਾਂ ਹੀ ਸਾਨੂੰ ਮਾਰਨ ਨੂੰ ਖੜੇ ਨੇ। ਤੇ ਜੇ ਵਾਹਿਗੁਰੂ ਦੀ ਸ਼ਰਨ 'ਚ ਰਹੇ, ਗੁਰੂ ਸਾਹਿਬ ਕਹਿੰਦੇ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਜੇ ਵਾਹਿਗੁਰੂ ਦੀ ਸ਼ਰਨ 'ਚ ਰਵਾਂਗੇ ਨਾ, ਸ਼ਰਨ ਹੈ ਕੀ ਆ? ਸ਼ਰਨ ਹੈਗੀ ਆ ਕਿ ਹਰ ਟਾਈਮ ਵਾਹਿਗੁਰੂ ਕਰਨਾ। ਜੇ ਇੱਕ ਵੀ ਸੈਕਿੰਡ ਸਾਡੇ ਅੰਦਰੋਂ ਵਾਹਿਗੁਰੂ ਨਾਮ ਵਿਸਰ ਰਿਹਾ ਨਾ, ਇਹਦਾ ਮਤਲਬ ਕਿ ਅਸੀਂ ਸ਼ਰਨ ਤੋਂ ਬਾਹਰ ਹੋ ਰਹੇ ਹਾਂ। ਇੱਕ ਮਿੰਟ ਲਈ ਜਾਂ ਇੱਕ ਸੈਕਿੰਡ ਲਈ ਸ਼ਰਨ ਚੋਂ ਬਾਹਰ ਆ, ਜਦੋਂ ਸਾਡੇ ਅੰਦਰੋਂ ਵਾਹਿਗੁਰੂ ਨਾਮ ਵਿਸਰਿਆ, ਤੇ ਫਿਰ ਆਪਾਂ ਉਸ ਟਾਈਮ ਹਉਮੈ ਦੇ ਅਧੀਨ ਆ, ਕਿਉਂਕਿ ਜਾਂ ਹਉਮੈ ਰਹੂਗੀ ਅੰਦਰ ਜਾਂ ਵਾਹਿਗੁਰੂ ਦਾ ਨਾਮ ਰਹੂਗਾ। ਤੇ ਸਾਨੂੰ ਕਿਉਂ ਇੰਨੇ ਜਨਮ ਪੈ ਰਹੇ ਨੇ? ਇਹ ਹਉਮੈ ਕਰਕੇ ਹੀ ਤਾਂ ਅਸੀਂ ਦੁਬਾਰਾ ਜਨਮ ਲੈ ਰਹੇ ਹਾਂ। ਜੇ ਹਉਮੈ ਹੀ ਨਾ ਹੁੰਦੀ ਫਿਰ ਤਾਂ ਜਿਉਂਦੇ ਜੀ ਹੀ ਮਰ ਜਾਣਾ ਸੀਗਾ ਸ਼ਬਦ ਦੇ ਵਿੱਚ ਜੁੜ ਕੇ। ਤੇ ਜੇ ਹਉਮੈ ਆ ਤਾਂ ਹੀ ਸਾਨੂੰ ਜਨਮ ਮਿਲਿਆ ਨਾ, ਇਹ ਆਪਾਂ ਨੇ ਮੁਕਾਉਣੀ ਆ। ਤਾਂ ਹੀ ਗੁਰੂ ਸਾਹਿਬ ਕਹਿੰਦੇ ਕਿ ਨਾਮ ਦੇ ਨਾਲ ਹੀ ਹਉਮੈ ਮਰਨੀ ਆ, ਤੇ ਇਹ ਮਾਇਆ ਵੀ ਨਾਮ ਦੇ ਨਾਲ ਹੀ ਮਰਨੀ ਆ। ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਇਹ ਮਾਇਆ ਦਾ ਮਾਰਨ ਇੱਕ ਵਾਹਿਗੁਰੂ ਦਾ ਨਾਮ ਹੀ ਆ, ਜੋ ਗੁਰੂ ਦੀ ਸ਼ਰਨ ਰਹਿ ਕੇ, ਗੁਰੂ ਦੇ ਸਨਮੁਖ ਰਹਿ ਕੇ ਹੀ ਪਾਉਂਦੇ ਆਪਾਂ, ਜਾਂ ਵਾਹਿਗੁਰੂ ਦਾ ਨਾਮ ਗੁਰੂ ਦੀ ਸ਼ਰਨ ਪੈ ਕੇ ਹੀ ਆਪਾਂ ਜਪ ਸਕਦੇ ਹਾਂ। ਜੇ ਆਪਾਂ ਆਪਣੀ ਮਨ ਦੀ ਮਾਤੀ ਵਰਤੀ ਗਏ ਕਿ ਆਹ ਕਰ ਲਈ, ਉਹ ਵੀ ਕਰ ਲਈਏ, ਫਿਰ ਨਹੀਂ ਨਾਮ ਜਪ ਸਕਦੇ। ਤੇ ਗੁਰੂ ਸਾਹਿਬ ਕਹਿ ਰਹੇ ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਓ। ਕਿ ਵਾਹਿਗੁਰੂ ਜਿਹੜੀ ਮਾਇਆ ਨੇ ਸਾਰੇ ਬ੍ਰਹਮੰਡ ਖੰਡ ਮੋਹ ਰੱਖੇ ਨੇ ਨਾ, ਤੇ ਮੈਂ ਵੀ ਉਹਨਾਂ ਦੇ ਵਿੱਚ ਹੀ ਆਉਂਦਾ ਵਾਹਿਗੁਰੂ।
ਮੈਂ ਵੀ ਉਹਨਾਂ 'ਚ ਹੀ ਆ। ਤੇ ਆਪਾਂ ਨੂੰ ਹਲੇ ਬਰੀਕੀਆਂ ਨਹੀਂ ਸਮਝ ਲੱਗਦੀਆਂ ਕਿ ਮਾਇਆ ਕਿਵੇਂ ਸਾਡੇ ਤੇ ਅਟੈਕ ਕਰ ਜਾਂਦੀ ਆ। ਇੱਕ ਇੱਕ ਸੈਕਿੰਡ, ਮਤਲਬ ਇੱਕ ਸੈਕਿੰਡ ਵੀ ਜੇ ਆਪਾਂ ਢਿੱਲ ਕਰਦੇ ਆ ਨਾ, ਇੱਕ ਸੈਕਿੰਡ ਦੇ ਵਿੱਚ ਸਾਡਾ ਬੜਾ ਨੁਕਸਾਨ ਕਰ ਜਾਂਦੇ, ਸਾਨੂੰ ਇਹਦਾ ਪਤਾ ਨਹੀਂ ਆ ਹਲੇ। ਤੇ ਬਹੁਤ ਸੁਰਤੀ ਹੋਊਗੀ, ਬਹੁਤ ਸਿਮਰਨ ਹੋਊਗਾ, ਫੇਰ ਆਪਾਂ ਨੂੰ ਸਮਝ ਲੱਗੂਗੀ ਕਿ ਜੇ ਇੱਕ ਸੈਕਿੰਡ ਵੀ ਵਾਹਿਗੁਰੂ ਨਾਮ ਵਿਸਰਦਾ ਨਾ, ਇੱਕ ਖਿੰਨ ਵੀ ਮਾੜਾ ਜਿਹਾ ਵੀ, ਤੇ ਸਾਡੀ ਕਿੰਨ ਕਿੰਨਾ ਕੁ ਸੁਰਤੀ ਦਾ ਲੈਵਲ ਘੱਟ ਜਾਂਦਾ ਜੇ ਇੱਕ ਸੈਕਿੰਡ ਵੀ ਵਾਹਿਗੁਰੂ ਨਾਮ ਵਿਸਰ ਰਿਹਾ। ਤੇ ਤਾਂ ਹੀ ਤਾਂ ਗੁਰੂ ਸਾਹਿਬ ਕਹਿੰਦੇ ਕਿ ਹਰ ਜਪਦਿਆਂ ਖਿੰਨ ਢਿੱਲ ਨਾ ਕੀਜੀਏ ਮੇਰੀ ਜਿੰਦੜੀਏ, ਕਿ ਇੱਕ ਖਿੰਨ ਵੀ ਢਿੱਲ ਨਹੀਂ ਕਰਨੀ। ਕਿਉਂ ਗੁਰੂ ਸਾਹਿਬ ਕਹਿ ਰਹੇ? ਕਿਉਂਕਿ ਮਾਇਆ ਆ ਜਾਂਦੀ ਉਹਦੇ ਵਿੱਚ ਵੀ। ਹੁਣ ਦੇਖੋ, ਆਪਾਂ ਵਾਹਿਗੁਰੂ ਕਰਦੇ ਜਾ ਰਹੇ ਹਾਂ ਤੇ ਆਪਾਂ ਉਹ ਸੱਚਖੰਡ ਦੇ ਰਾਹ ਤੇ ਤੁਰੀ ਜਾ ਰਹੇ ਹਾਂ, ਵਾਹਿਗੁਰੂ ਕਰ ਰਹੇ ਹਾਂ, ਜਿਸ ਰਾਹ ਦੇ ਲਾਸਟ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਬੈਠੇ ਸੱਚਖੰਡ ਦੇ ਬਾਹਰ, ਉਸ ਰਾਹ ਤੇ ਜੇ ਆਪਾਂ ਵਾਹਿਗੁਰੂ ਕਰ ਰਹੇ ਹਾਂ ਨਾ, ਆਪਾਂ ਤੁਰੀ ਜਾ ਰਹੇ ਹਾਂ ਵਾਹਿਗੁਰੂ ਕਰਦੇ ਕਰਦੇ। ਤੇ ਜਦੋਂ ਥੋੜ੍ਹਾ ਜਿਹਾ ਵੀ ਵਾਹਿਗੁਰੂ ਅੰਦਰ ਰੁਕਿਆ, ਉਦੋਂ ਮਾਇਆ ਆ ਗਈ, ਉਦੋਂ ਹੀ ਉਹਨੂੰ ਮੌਕਾ ਮਿਲ ਗਿਆ ਤੇ ਕਿੰਨੇ ਸਟੈਪ ਸਾਨੂੰ ਪਿੱਛੇ ਉਹ ਲੈ ਕੇ ਚੱਲ ਜਾਂਦੀ ਆ। ਤੇ ਪਹਿਲਾਂ ਹੀ ਆਪਾਂ ਮਸਾਂ ਹੀ ਵਾਹਿਗੁਰੂ ਕਰਦੇ ਕਰਦੇ ਅੱਗੇ ਆਉਂਦੇ ਤੇ ਉਹ ਉਹ ਇੱਕ ਸੈਕਿੰਡ ਦੇ ਵਿੱਚ ਹੀ ਆਪਾਂ ਨੂੰ ਕਿੰਨੀ ਦੂਰ ਲੈ ਕੇ ਜਾ ਮਤਲਬ ਚੱਲ ਜਾਂਦੀ। ਤੇ ਤਾਂ ਹੀ ਤਾਂ ਫਿਰ ਹੁਣ ਭਗਤ ਕਬੀਰ ਜੀ ਹੋਏ, ਹੁਣ ਉਹਦੀ ਉਹਦੇ- ਉਹਨਾਂ ਦੀ ਮਾਂ ਰੋਂਦੀ ਸੀ ਕਿ ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਿਕ ਕੈਸੇ ਜੀਵੈ ਰਘੁਰਾਈ। ਮਤਲਬ ਉਹ ਰੋ ਰਹੀ ਆ ਕਿ ਆ ਜਿਹੜਾ ਬਾਰਿਕ ਆ ਕਬੀਰ ਜੀ ਆ, ਕਿ ਆ ਗੁਜ਼ਾਰਾ ਕਿਵੇਂ ਕਰੂਗਾ। ਤੇ ਉਹ ਤਾਂ ਕਹਿ ਰਹੇ ਕਿ ਜਬ ਲਗ ਤਾਗਾ ਬਾਹੋਂ ਬੇਹੀ ਤਬ ਲਗ ਬਿਸਰੈ ਰਾਮ ਸਨੇਹੀ, ਕਿ ਜਦੋਂ ਵੀ ਮੈਂ ਧਾਗਾ ਪਾਉਂਦਾ ਆ ਤੇ ਇੱਕ ਸੈਕਿੰਡ ਲਈ ਵਾਹਿਗੁਰੂ ਵਿਸਰ ਰਿਹਾ। ਜਿਹੜਾ ਮੇਰਾ ਪਿਆਰਾ ਵਾਹਿਗੁਰੂ ਆ, ਉਹ ਇੱਕ ਸੈਕਿੰਡ ਲਈ ਵਿਸਰਿਆ ਤੇ ਉਹਨਾਂ ਨੇ ਕੰਮ ਹੀ ਛੱਡਤਾ। ਕਿਉਂ? ਕਿਉਂਕਿ ਉਹ ਇੱਕ ਸੈਕਿੰਡ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਘਾਟਾ ਪੈ ਰਿਹਾ ਸੀਗਾ। ਤੇ ਇਹ ਅਸਲੀ ਪਿਆਰ ਆ। ਗੁਰੂ ਸਾਹਿਬ ਕਹਿੰਦੇ ਜੇ ਤੂੰ ਭਗਤੀ ਕਰ ਰਿਹਾ ਨਾ, ਅਸਲੀ ਭਗਤੀ ਪਤਾ ਕਿਹੜੀ ਆ? ਗੁਰੂ ਸਾਹਿਬ ਕਹਿੰਦੇ ਇੱਕ ਖਿਨ ਪਿਆਰਾ ਵਿਸਰੈ ਭਗਤ ਕਿ ਨਹੀਂ ਹੋਏ। ਜੇ ਇੱਕ ਸੈਕਿੰਡ ਵੀ ਚੌਵੀ ਘੰਟਿਆਂ 'ਚ ਤੈਨੂੰ ਵਾਹਿਗੁਰੂ ਵਿਸਰਿਆ ਤਾਂ ਤੂੰ ਕਿਹੜੀ ਭਗਤੀ ਕਰ ਰਿਹਾ? ਆਪਾਂ ਨੇ ਇਹੋ ਜਿਹੀ ਭਗਤੀ ਕਰਨੀ ਆ, ਇਹੋ ਜਿਹੇ ਲੈਵਲ ਦੀ ਭਗਤੀ ਕਰਨੀ ਆ ਕਿ ਚੌਵੀ ਘੰਟੇ ਵਾਹਿਗੁਰੂ ਹੀ ਕਰਦੇ ਜਾਈਏ, ਸਿਮਰਨ ਹੀ ਕਰਦੇ ਜਾਈਏ, ਕਿ ਇੱਕ ਸੈਕਿੰਡ ਵੀ ਵਾਹਿਗੁਰੂ ਨਾ ਵਿਸਰੇ। ਆਪਾਂ ਐਵੇਂ ਹੀ ਹਾਸੀ ਮਜ਼ਾਕ ਦੇ ਵਿੱਚ ਲੰਘਾ ਦਿੰਦੇ ਕਿੰਨਾ ਟਾਈਮ। ਤੇ ਗੁਰੂ ਸਾਹਿਬ ਤਾਂ ਕਹਿੰਦੇ ਪੂਰਾ ਸੁਚੇਤ ਰਹਿ, ਅੰਦਰੋਂ ਜਾਗਦਾ ਰਹਿ। ਤੇ ਜੇ ਅੰਦਰੋਂ ਜਾਗਦੇ ਰਵਾਂਗੇ ਤਾਂ ਹੀ ਆਪਣਾ ਕੁਛ ਬਣੂਗਾ ਨਾ, ਤਾਂ ਹੀ ਅੰਦਰਲੀਆਂ ਬਰੀਕੀਆਂ ਸਮਝ ਲੱਗਣੀਆਂ। ਇਹ ਜਿਹੜੀ ਮਾਇਆ ਸਾਨੂੰ ਕਿੰਨਾ ਮਤਲਬ ਸਾਡਾ ਅੰਦਰੋਂ ਕਿੰਨਾ ਕੁਛ ਵਿਗਾੜ ਦਿੰਦੀ, ਤੇ ਤਾਂ ਹੀ ਪਤਾ ਲੱਗੂਗਾ ਨਾ ਕਿ ਕਿਵੇਂ ਸਾਡੇ ਅੰਦਰ ਅਟੈਕ ਕਰਦੀ ਹੈ, ਜੇ ਆਪਾਂ ਸੁਚੇਤ ਰਵਾਂਗੇ, ਜੇ ਆਪਾਂ ਅੰਦਰੋਂ ਜਾਗਦੇ ਰਵਾਂਗੇ। ਤੇ ਆਪਾਂ ਵੀ ਹਲੇ ਉਹਦੇ ਅਧੀਨ ਹੋ ਜਾਂਦੇ ਆ।
ਤੇ ਤਾਂ ਹੀ ਗੁਰੂ ਸਾਹਿਬ ਕਹਿੰਦੇ, ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮੈਂ ਭਾਉ। ਵਾਹਿਗੁਰੂ ਮੈਂ ਵੀ ਉਹਨਾਂ 'ਚ ਹੀ ਉਹਨਾਂ, ਉਸ ਮਾਇਆ ਦੇ ਅਧੀਨ ਆ ਜਾਂਦਾ ਕਦੇ ਕਦੇ, ਜਦੋਂ ਸਾਡੇ ਅੰਦਰ ਵਾਹਿਗੁਰੂ ਨਾਮ ਵਿਸਰਦਾ। ਤੇ ਫਿਰ ਅੱਗੇ ਅਰਦਾਸ ਹੀ ਕਰ ਦਿੰਦੇ ਗੁਰੂ ਸਾਹਿਬ ਜੀ ਨੂੰ, ਕਹਿੰਦੇ ਰਾਖ ਲੇਹੋ ਇਹ ਬਿਖੀ ਜੀਉ ਦੇਹੋ ਆਪਣਾ ਨਾਉ। ਕਿ ਵਾਹਿਗੁਰੂ ਮੈਨੂੰ ਬਿਖਈ ਜੀਵ ਨੂੰ, ਗੰਦ ਦੇ ਕੀੜੇ ਨੂੰ ਤੁਸੀਂ ਆਪ ਹੀ ਸਾਂਭ ਲਓ, ਤੁਸੀਂ ਆਪ ਹੀ ਰੱਖ ਲਓ ਆਪਣੀ ਸ਼ਰਨ ਦੇ ਵਿੱਚ, ਆਪਣਾ ਨਾਮ ਦੇ ਦਿਓ, ਕਿਉਂਕਿ ਤੁਹਾਡੇ ਨਾਮ ਦੇ ਨਾਲ ਹੀ ਮੈਂ ਬਚ ਸਕਦਾ, ਤੁਹਾਡੇ ਨਾਮ ਦੇ ਸਹਾਰੇ ਹੀ ਬਚ ਸਕਦਾ। ਕਿਰਪਾ ਕਰੋ, ਆਪ ਹੀ ਸਾਨੂੰ ਨਾਮ ਦਿਓ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਕਿ ਵਾਹਿਗੁਰੂ ਕਿਰਪਾ ਕਰੋ, ਮਿਹਰ ਕਰੋ ਕਿ ਤੁਹਾਡੇ ਗੁਣ ਹੀ ਗਾਉਂਦਾ ਰਵਾਂ। ਤੁਹਾਡੀ ਮਿਹਰ ਤੋਂ ਬਿਨਾਂ ਅਸੀਂ ਗੁਣ ਗਾ ਹੀ ਨਹੀਂ ਸਕਦੇ ਵਾਹਿਗੁਰੂ, ਨਾਮ ਜਪ ਹੀ ਨਹੀਂ ਸਕਦੇ। ਤੇ ਤੁਹਾਡੇ ਨਾਮ ਦੇ ਵਿੱਚ ਸੁੱਖ ਆ, ਨਾਮ ਦੇ ਨਾਲ ਹੀ ਸਾਨੂੰ ਸੁੱਖ ਮਿਲਣਾ ਆ ਵਾਹਿਗੁਰੂ। ਤੇ ਜਦੋਂ ਆਪਾਂ ਭਗਤੀ ਕਰਦੇ ਜਾਂਦੇ ਆ ਨਾ, ਸਾਡੀ ਭਗਤੀ ਵੱਧਦੀ ਆ, ਸਿਮਰਨ ਵੱਧਦਾ ਆ। ਤੇ ਜਦੋਂ ਸਾਡੇ ਅੰਦਰੋਂ ਇੱਕ ਸੈਕਿੰਡ ਵੀ ਵਾਹਿਗੁਰੂ ਵਿਸਰਦਾ ਨਾ, ਫਿਰ ਸਾਨੂੰ ਫੀਲ ਹੁੰਦਾ ਕਿ ਸਾਡੀ ਸੁਰਤੀ ਦਾ ਲੈਵਲ ਵੀ ਘਟਦਾ ਆ। ਹਲੇ ਜਦੋਂ ਆਪਾਂ ਸ਼ੁਰੂ ਸ਼ੁਰੂ ਚ ਕਰਨਾ ਸ਼ੁਰੂ ਕਰਦੇ ਹਾਂ ਸਿਮਰਨ, ਆਪਾਂ ਨੂੰ ਨਹੀਂ ਪਤਾ ਲੱਗਦਾ ਇੰਨੀ ਜਲਦੀ। ਤੇ ਜਦੋਂ ਸਹਿਜੇ ਸਹਿਜੇ ਸਾਡੀ ਭਗਤੀ ਵੱਧਦੀ ਆ, ਸਾਡਾ ਸਿਮਰਨ ਵੱਧਦਾ, ਫਿਰ ਇੱਕ ਇੱਕ ਚੀਜ਼ ਸਮਝ ਲੱਗਦੀ ਹੈ ਕਿ ਇੱਕ ਸੈਕਿੰਡ ਵਾਹਿਗੁਰੂ ਨਾਮ ਜਦੋਂ ਵਿਸਰੈ ਕਿ ਉਦੋਂ ਭਗਤੀ ਘਟਣ ਨਾਲ ਸਾਡਾ ਕਿੰਨਾ ਨੁਕਸਾਨ ਹੋ ਜਾਂਦਾ ਆ। ਤੇ ਤਾਂ ਹੀ ਤਾਂ ਫਿਰ ਗੁਰੂ ਸਾਹਿਬ ਸਾਨੂੰ ਰੋਜ਼ ਸਮਝਾਈ ਜਾਂਦੇ ਕਿ ਤੂੰ ਭਗਤੀ ਕਰ, ਸਿਮਰਨ ਕਰ, ਤੇਰਾ ਧਿਆਨ ਵਾਹਿਗੁਰੂ ਵੱਲ ਹੀ ਹੋਏ। ਤੇ ਤਾਂ ਹੀ ਆਪਾਂ ਨੂੰ ਪਹਿਲਾਂ ਹੀ ਸਮਝਾਈ ਜਾਂਦੇ, ਜੇ ਆਪਾਂ ਗੁਰੂ ਸਾਹਿਬ ਦੀ ਗੱਲ ਉਸੇ ਵੇਲੇ ਮੰਨ ਲਈਏ ਤੇ ਸਾਡਾ ਕੋਈ ਨੁਕਸਾਨ ਹੀ ਨਹੀਂ ਹੋਊਗਾ। ਉਸ ਰਾਹ ਤੇ ਚੱਲਦੇ ਜਾਵਾਂਗੇ, ਵਾਹਿਗੁਰੂ ਕਰਦੇ ਹੀ ਜਾਵਾਂਗੇ, ਤੇ ਵਾਹਿਗੁਰੂ ਨਾਲ ਫਿਰ ਪਿਆਰ ਵੀ ਨਹੀਂ ਘਟੂਗਾ। ਸਾਡਾ ਪਿਆਰ ਪਤਾ ਕਿਉਂ ਘਟਦਾ? ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਸਾਡੀ ਭਗਤੀ ਘਟਦੀ ਆ, ਜਦੋਂ ਆਪਾਂ ਆਪਣੀ ਮਨ ਦੀ ਮੱਤ ਵਰਤਦੇ ਆ, ਉਦੋਂ ਸਾਡਾ ਪਿਆਰ ਘਟਦਾ। ਤੇ ਜਦੋਂ ਸਾਡੀ ਬਾਣੀ ਵਿਚਾਰ ਘਟਦੀ ਆ, ਤੇ ਜੇ ਬਾਣੀ ਵਿਚਾਰ ਘਟੀ ਤਾਂ ਮਤਲਬ ਮਾਇਆ ਦਾ ਅਟੈਕ ਪੂਰਾ ਹੀ ਹੋਊਗਾ, ਤੇ ਫਿਰ ਵਾਹਿਗੁਰੂ ਨਾਲ ਵੀ ਪਿਆਰ ਘਟਦਾ ਸਾਡਾ। ਤੇ ਤਾਂ ਹੀ ਫਿਰ ਗੁਰੂ ਸਾਹਿਬ ਕਹਿੰਦੇ ਕਿ ਤੂੰ ਨਾਮ ਜਪ, ਬਹੁਤ ਭਗਤੀ ਕਰਕੇ ਤੇਰਾ ਵਾਹਿਗੁਰੂ ਨਾਲ ਪਿਆਰ ਹੀ ਨਾ ਘਟੇ, ਤੇ ਫਿਰ ਮਾਇਆ ਵੀ ਨਹੀਂ ਕੁਛ ਕਹਿ ਪਾਊਗੀ। ਤੇ ਫਿਰ ਸਾਡਾ ਆਪਣੇ ਆਪ ਹੀ ਦਿਲ ਕਰੂਗਾ ਬਾਣੀ ਵਿਚਾਰ ਨੂੰ, ਸੰਗਤ ਕਰਨ ਨੂੰ, ਹੋਰ ਪਿਆਰ ਆਊਗਾ ਗੁਰੂ ਸਾਹਿਬ ਜੀ ਤੇ, ਸਾਡਾ ਪਿਆਰ ਫਿਰ ਹੋਰ ਵਧੂਗਾ, ਸਾਡੀ ਸਾਂਝ ਹੋਰ ਵਧਣੀ ਆ ਗੁਰੂ ਗ੍ਰੰਥ ਸਾਹਿਬ ਜੀ ਨਾਲ। ਤੇ ਜੇ ਫਿਰ ਇਹਨਾਂ ਨੇ ਆਪਾਂ ਨੂੰ ਅੰਦਰੋਂ ਸਮਝਾਉਣੀ ਆ ਨਾ ਇੱਕ ਇੱਕ ਗੱਲ, ਉਹ ਸਾਨੂੰ ਕੋਈ ਬੰਦਾ ਨਹੀਂ ਸਮਝਾ ਸਕਦਾ, ਸਾਨੂੰ ਕੋਈ ਦੱਸ ਨਹੀਂ ਸਕਦਾ ਉਹ ਗੱਲਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਅੰਦਰੋਂ ਸਮਝਾ ਦੇਣੀ ਆ। ਤੇ ਸਾਰੀ ਹਉਮੈ, ਮਾਇਆ, ਇਹਨਾਂ ਸਭ ਤੋਂ ਹੀ ਆਪਾਂ ਨੂੰ ਉੱਪਰ ਚੱਕ ਲੈਣਾ ਫਿਰ ਵਾਹਿਗੁਰੂ ਨੇ। ਇਸ ਜਨਮ ਦੇ ਵਿੱਚ ਹੀ ਬਖਸ਼ੇ ਜਾਵਾਂਗੇ ਫਿਰ।
ਤੇ ਉਹ ਤੋਂ ਅੱਗੇ ਗੁਰੂ ਸਾਹਿਬ ਕਹਿੰਦੇ, ਜਾਂ ਤੇ ਨਾਹੀ ਕੋ ਸੁਖੀ ਤਾਂ ਕੈ ਪਾਛੈ ਜਾਓ। ਇਹ ਵਾਹਿਗੁਰੂ ਜਿਸ ਮਾਇਆ ਦੇ ਨਾਲ ਸਾਰੀ ਦੁਨੀਆ ਦੁਖੀ ਹੀ ਹੁੰਦੀ ਆ, ਕਿ ਕੋਈ ਸੁਖੀ ਨਹੀਂ ਆ ਮਾਇਆ ਦੇ ਨਾਲ ਸਾਰੇ, ਪਰ ਉਹਦੇ ਪਿੱਛੇ ਭੱਜੀ ਜਾਂਦੇ, ਉਹਦੇ ਨਾਲ ਹੀ ਚੰਬੜੀ ਜਾਂਦੇ ਕਿ ਸਾਨੂੰ ਬੜਾ ਸੁੱਖ ਮਿਲੂਗਾ, ਸਾਨੂੰ ਹੋਰ ਹੋਰ ਚੀਜ਼ਾਂ ਮਿਲਣਗੀਆਂ। ਪਰ ਕਹਿੰਦੇ ਵਾਹਿਗੁਰੂ ਮੈਂ ਵੀ ਉਹਦੇ ਪਿੱਛੇ ਹੀ ਜਾਂਦਾ, ਉਸ ਮਾਇਆ ਦੇ ਪਿੱਛੇ ਮੈਂ ਵੀ ਜਾਂਦਾ ਜਿਹਦੇ ਜਿਹਦੇ ਪਿੱਛੇ ਲੱਗਿਆ ਕੋਈ ਸੁਖੀ ਨਹੀਂ ਆ। ਕਹਿੰਦੇ ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਕਿ ਵਾਹਿਗੁਰੂ ਜਿਸ ਮਾਇਆ ਨੇ ਸਾਨੂੰ ਆਖਰੀ ਵੇਲੇ ਛੱਡ ਜਾਣਾ ਆ, ਸਾਡਾ ਸਾਥ ਨਹੀਂ ਦੇਣਾ। ਜਦੋਂ ਆਪਣੀ ਜੀਵਾਤਮਾ ਸਰੀਰ ਚੋਂ ਨਿਕਲਦੀ ਆ ਨਾ, ਉਸੇ ਵੇਲੇ ਸਾਡਾ ਇਹ ਮਾਇਆ ਸਾਥ ਹੀ ਛੱਡ ਜਾਂਦੀ ਉਹਦੇ ਉਦੋਂ ਹੀ। ਹੁਣ ਦੇਖੋ ਸਾਰੀ ਜਿਹੜੀ ਦੁਨੀਆ ਕਿੰਨਾ ਭੱਜ ਰਹੀ ਆ ਮਾਇਆ ਦੇ ਪਿੱਛੇ, ਸਾਡੇ ਕੋਲ ਹੋਰ ਪੈਸਾ ਆ ਜਾਏ, ਅਸੀਂ ਇਹ ਵੀ ਲੈ ਲਈਏ, ਉਹ ਵੀ ਲੈ ਲਈਏ। ਤੇ ਜਦੋਂ ਉਹ ਮਰਦੇ, ਜਦੋਂ ਸਰੀਰ ਮਤਲਬ ਸਵਾਸ ਖਤਮ ਹੋ ਗਏ, ਸਰੀਰ ਚੋਂ ਜੀਵਾਤਮਾ ਨਿਕਲ ਗਈ, ਉਦੋਂ ਕਿੱਥੇ ਗਈ ਮਾਇਆ, ਉਦੋਂ ਕਿੱਥੇ ਗਏ ਪਦਾਰਥ? ਤੇ ਕਿੰਨਾ ਟਾਈਮ ਵੇਸਟ ਕਰ ਗਈ ਦੇਖੋ। ਤੇ ਜਦੋਂ ਸਰੀਰ ਚੋਂ ਉਹ ਨਿਕਲਦੇ ਨੇ, ਉਹਨਾਂ ਨੂੰ ਸਮਝ ਲੱਗਦੀ ਹੈ ਕਿ ਮੈਂ ਵਾਹਿਗੁਰੂ ਕਰਨ ਆਇਆ ਸੀਗਾ, ਮੈਂ ਭਗਤੀ ਕਰਨ ਆਇਆ ਸੀਗਾ ਇਸ ਦੁਨੀਆ ਦੇ ਵਿੱਚ। ਫਿਰ ਉਹਨਾਂ ਨੂੰ ਕਿੰਨ ਕਿੰਨਾ ਪਛਤਾਵਾ ਹੁੰਦਾ। ਤੇ ਉਹ ਪਹਿਲਾਂ ਹੀ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਕਿ ਸਾਨੂੰ ਪਛਤਾਵਾ ਨਾ ਕਰਨਾ ਪਏ, ਕਿ ਤੂੰ ਭਗਤੀ ਕਰ ਲਾ, ਤੂੰ ਸਿਮਰਨ ਕਰ ਲਾ। ਪਰ ਆਪਾਂ ਫੇਰ ਫੇਰ ਵੀ ਨਹੀਂ ਕਰਦੇ, ਫੇਰ ਵੀ ਨਹੀਂ ਭਗਤੀ ਕਰਦੇ। ਚਾਹੇ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਕਿੰਨੀਆਂ ਗੱਲਾਂ ਸਮਝਾਈਆਂ ਨੇ ਸੁਰਤੀ ਨੂੰ ਲੈ ਕੇ, ਭਗਤੀ ਨੂੰ ਲੈ ਕੇ, ਤੇ ਆਪਾਂ ਫੇਰ ਉਹੀ ਮਿਸਟੇਕ ਕਰਦੇ ਹਾਂ, ਫੇਰ ਉਹੀ ਗਲਤੀਆਂ ਕਰਦੇ ਹਾਂ। ਹੁਣ ਆਪਾਂ ਗੁਰੂ ਸਾਹਿਬ ਦੇ ਰੂਮ ਰੂਮ ਦੇ ਵਿੱਚ ਹੀ ਕਿੰਨੀਆਂ ਗੱਲਾਂ ਮਾਰੀ ਜਾਂਦੇ ਹਾਂ, ਤੇ ਸਾਡੇ ਆਪਾਂ ਨੂੰ ਪਤਾ ਵੀ ਹੁੰਦਾ ਕਿ ਕੋਈ ਵੀ ਜੀਵ ਸੁਰਤੀ ਲਾ ਕੇ ਬੈਠਾ, ਉਹਨੂੰ ਕਿੰਨੀ ਡਿਸਟਰਬੈਂਸ ਹੁੰਦੀ ਹੋਊਗੀ, ਉਹ ਵਾਹਿਗੁਰੂ ਦੇ ਨੇੜੇ ਵੀ ਪਹੁੰਚਿਆ ਹੋਇਆ ਹੋਊਗਾ, ਤੇ ਆਪਾਂ ਉਹਨੂੰ ਕਿੰਨਾ ਡਿਸਟਰਬ ਕਰ ਦਿੰਦੇ ਹਾਂ, ਕਿੰਨਾ ਨੁਕਸਾਨ ਹੋ ਜਾਂਦਾ ਉਸ ਜੀਵ ਦਾ ਜੋ ਵਿਚਾਰਾ ਇੰਨੀ ਇੰਨੀ ਭਾਵਨਾ ਲੈ ਕੇ ਗੁਰੂ ਸਾਹਿਬ ਕੋਲ ਆਇਆ ਭਗਤੀ ਕਰਨ। ਤੇ ਇਹ ਚੀਜ਼ ਵਾਹਿਗੁਰੂ ਨੂੰ ਬਿਲਕੁਲ ਵੀ ਨਹੀਂ ਪਸੰਦ। ਇਹਨਾਂ ਗਲਤੀਆਂ ਕਰਕੇ ਤਾਂ ਆਪਾਂ ਇੰਨੀ ਪਿੱਛੇ ਜਾਂਦੇ ਹਾਂ। ਤੇ ਜੇ ਇਸ ਮਾਰਗ ਤੇ ਚੱਲਣਾ ਨਾ, ਫਿਰ ਇੱਕ ਇੱਕ ਚੀਜ਼ ਆਪਾਂ ਨੂੰ ਸੋਚਣੀ ਪੈਣੀ ਹੈ, ਦੇਖਣੀ ਪੈਣੀ ਹੈ ਕਿ ਗੁਰੂ ਸਾਹਿਬ ਦੇ ਹਿਸਾਬ ਨਾਲ ਇਹ ਚੀਜ਼ ਠੀਕ ਆ। ਰੱਖ ਰੱਖ ਚਰਨ ਧਰੇ ਵਿਚਾਰੀ, ਇੱਕ ਇੱਕ ਪੈਰ ਬਹੁਤ ਸੋਚ ਸਮਝ ਕੇ ਆਪਾਂ ਨੂੰ ਰੱਖਣਾ ਪਊਗਾ, ਤਾਂ ਇਸ ਮਾਰਗ ਤੇ ਤੁਰ ਸਕਦੇ ਹਾਂ। ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਇਸ ਮਾਰਗ ਤੇ ਜਿਹੜਾ ਚੱਲਣਾ ਹੈ ਨਾ, ਉਹ ਬਹੁਤ ਔਖਾ ਆ, ਖੰਡੇ ਤੋਂ ਵੀ ਬਰੀਕ ਆ, ਨਿੱਕੀ ਆ, ਵਾਲ ਤੋਂ ਵੀ ਬਰੀਕ ਇਹ ਰਸਤਾ ਹੈ। ਹੁਣ ਆਪਾਂ ਦੇਖ ਲਈਏ ਆਪਣਾ ਵਾਲ ਕਿੰਨਾ ਬਰੀਕ ਆ, ਇਹ ਤੋਂ ਵੀ ਬਰੀਕ ਇਹ ਨਾਮ ਦਾ ਰਸਤਾ ਹੈ। ਤੇ ਆਪਾਂ ਕਿਵੇਂ ਚੱਲ ਜਾਂਗੇ ਇਸ ਰਸਤੇ ਤੇ ਜੇ ਆਪਾਂ ਵਾਹਿਗੁਰੂ ਦੀ ਸੋਚ ਲੈ ਕੇ ਨਾ ਚੱਲੇ, ਆਪਣੀ ਮਨ ਦੀ ਮੱਤ ਵਰਤ ਕੇ ਚੱਲਾਂਗੇ?
ਤੇ ਤਾਂ ਹੀ ਫਿਰ ਗੁਰੂ ਸਾਹਿਬ ਜੀ ਕਹਿੰਦੇ ਨਾ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਕਿ ਕੋਈ ਵੱਡੇ ਭਾਗਾਂ ਨਾਲ ਹੀ ਆ ਰਾਹ ਲੱਭਦਾ, ਇਸ ਪੌੜੀ ਤੇ ਤੁਰਦਾ ਆ, ਇਸ ਪੌੜੀ ਤੇ ਚੜ੍ਹਦਾ ਆ, ਇਹ ਸੱਚਖੰਡ ਵਾਲੇ ਰਾਹ ਤੇ ਤੁਰ ਸਕਦਾ ਆ, ਕੋਈ ਵਡਭਾਗੀ ਹੀ ਆ। ਤੇ ਆਪਾਂ ਵੀ ਵੱਡੇ ਭਾਗਾਂ ਵਾਲੇ ਬਣ ਸਕਦੇ ਆ ਜੇ ਗੁਰੂ ਸਾਹਿਬ ਦੇ ਅਕੋਰਡਿੰਗ ਚੱਲਾਂਗੇ, ਗੁਰੂ ਸਾਹਿਬ ਦੀ ਮੱਤ ਤੇ ਤੁਰਾਂਗੇ। ਤੇ ਜੇ ਵਾਹਿਗੁਰੂ ਦੀ ਮੱਤ ਤੇ ਹੀ ਨਾ ਤੁਰੇ, ਆਪਣੀ ਮਨ ਦੀ ਮੱਤ ਹੀ ਵਰਤੀ ਗਏ, ਤੇ ਆਪਾਂ ਦੇਖਿਆ ਹੀ ਨਹੀਂ, ਆਪਾਂ ਆਪਾਂ ਨੂੰ ਗੱਲਾਂ ਪਤਾ ਵੀ ਆ ਕਿ ਗੁਰੂ ਸਾਹਿਬ ਨੂੰ ਕਿਹੜੀਆਂ ਗੱਲਾਂ ਪਸੰਦ ਆ, ਕਿਹੜੀਆਂ ਨਹੀਂ ਪਸੰਦ। ਤੇ ਜੇ ਆਪਾਂ ਉਹੀ ਗੱਲਾਂ ਕਰਦੇ ਗਏ, ਉਹੀ ਮਿਸਟੇਕਸ ਕਰਦੇ ਗਏ, ਫਿਰ ਕਿਵੇਂ ਇਸ ਰਾਹ ਤੇ ਚੱਲਾਂਗੇ? ਤੇ ਆਪਾਂ ਨੂੰ ਵਾਹਿਗੁਰੂ ਇਹ ਚੀਜ਼ਾਂ ਦਾ ਬੜਾ ਧਿਆਨ ਰੱਖਣਾ ਪੈਣਾ। ਤੇ ਆਪਾਂ ਤਾਂ ਹੀ ਦੂਜੇ ਨੂੰ ਕਹਿ ਸਕਦੇ ਆ ਨਾ ਜੇ ਆਪਾਂ ਖੁਦ ਫੋਲੋ ਕਰਦੇ ਆ ਉਹ ਗੱਲਾਂ। ਤੇ ਉਹੀ ਵਾਹਿਗੁਰੂ ਨੂੰ ਪਸੰਦ ਆ ਜੋ ਆਪ ਉਸ ਰਾਹ ਤੇ ਚੱਲਦਾ ਤੇ ਦੂਜੇ ਨੂੰ ਦੱਸਦਾ ਹੈ। ਜੇ ਆਪਾਂ ਖੁਦ ਹੀ ਨਾ ਇਸ ਰਾਹ ਤੇ ਚੱਲੇ, ਆਪਾਂ ਖੁਦ ਹੀ ਨਾ ਵਾਹਿਗੁਰੂ ਦੀ ਗੱਲ ਮੰਨੀ, ਫਿਰ ਆਪਾਂ ਦੂਜੇ ਨੂੰ ਕੀ ਕਵਾਂਗੇ ਕਿ ਤੁਸੀਂ ਕਰੋ, ਇਹ ਕਰੋ, ਉਹ ਕਰੋ। ਤੇ ਫਿਰ ਇਹ ਚੀਜ਼ਾਂ ਵਾਹਿਗੁਰੂ ਨੂੰ ਵੀ ਨਹੀਂ ਪਸੰਦ। ਅਵਰ ਉਪਦੇਸ਼ੈ ਆਪ ਨਾ ਕਰੈ। ਤੇ ਦੂਜੇ ਨੂੰ ਉਪਦੇਸ਼ ਦਿੰਦੇ ਰਹਿ ਗਏ, ਆਪ ਹੀ ਨਾ ਕੀਤਾ, ਫਿਰ ਕੀ ਆਪਾਂ ਮਤਲਬ ਵਾਹਿਗੁਰੂ ਨੂੰ ਪਸੰਦ ਆ ਜਾਂਗੇ, ਇਸ ਰਾਹ ਤੇ ਚੱਲ ਪਵਾਂਗੇ। ਆਪਾਂ ਕਰਨੀ ਦੇ ਪੱਕੇ ਹੋਣੇ ਚਾਹੀਦੇ ਆ, ਕਹਿਣੀ ਤੇ ਕਰਨੀ ਦਾ ਜਿਹੜਾ ਇੱਕ ਸਿੱਖ ਆ ਉਹ ਪੱਕਾ ਹੋਣਾ ਚਾਹੀਦਾ, ਤੇ ਉਹੀ ਵਾਹਿਗੁਰੂ ਨੂੰ ਪ੍ਰਵਾਨ ਆ, ਉਹੀ ਵਾਹਿਗੁਰੂ ਨੂੰ ਪਸੰਦ ਆ। ਤੇ ਜੇ ਭਗਤੀ ਹੀ ਇੰਨੀ ਹੋਈ, ਸਿਮਰਨ ਹੀ ਇੰਨਾ ਹੋਇਆ, ਵਾਹਿਗੁਰੂ ਨੇ ਆਪਣੇ ਆਪ ਹੀ ਸੇਵਾ ਲੈ ਲੈਣੀ ਤੇ ਆਪਾਂ ਨੂੰ ਬੋਲਣ ਦੀ ਵੀ ਲੋੜ ਨਹੀਂ ਪੈਣੀ। ਮਤਲਬ ਸਿਮਰਨ ਦੇ ਵਿੱਚ ਇੰਨੀ ਤਾਕਤ ਆ, ਸਿਮਰਨ ਦੇ ਵਿੱਚ ਇੰਨੀ ਪਾਵਰ ਆ ਕਿ ਦੂਜੇ ਨੇ ਆਪਣੇ ਆਪ ਹੀ ਸਿਮਰਨ ਕਰਨ ਲੱਗ ਪੈਣਾ। ਹੁਣ ਇਹੋ ਜਿਹੇ ਵੀ ਗੁਰਸਿੱਖ ਹੋਏ ਨੇ ਗੁਰੂ ਸਾਹਿਬ ਦੇ ਟਾਈਮ ਵੀ ਤੇ ਬਾਅਦ ਵਿੱਚ ਵੀ, ਕਿ ਕਿ ਜਦੋਂ ਉਹ ਸਿਮਰਨ ਕਰਦੇ ਸੀ ਨਾ, ਭਗਤੀ ਕਰਦੇ ਸੀਗੇ। ਹੁਣ ਜਿਵੇਂ ਆਪਾਂ ਦੇਖ ਲਈਏ, ਹੁਣ ਸੌ ਸਾਲ ਪਹਿਲਾਂ ਹੀ ਜਿਵੇਂ ਭਾਈ ਰਣਧੀਰ ਸਿੰਘ ਜੀ ਹੋਏ, ਤੇ ਮਤਲਬ ਇੰਨੀ ਭਗਤੀ ਸੀ ਉਹਨਾਂ ਦੀ, ਗੁਰੂ ਸਾਹਿਬ ਬਹੁਤ ਭਗਤੀ ਕਰਾਉਂਦੇ ਸੀਗੇ ਉਹਨਾਂ ਤੋਂ। ਜੇ ਸੰਗਤ ਦੇ ਵਿੱਚ ਕੀਰਤਨ ਵੀ ਕਰਦੇ ਸੀਗੇ ਨਾ, ਮਤਲਬ ਇੰਨਾ ਜੁੜ ਕੇ ਕੀਰਤਨ ਕਰਦੇ ਸੀਗੇ, ਤੇ ਜਿਹੜੇ ਮਨਮੁਖ ਜਾਂ ਕੋਈ ਨਵੀਂ ਸੰਗਤ ਵੀ ਆਉਂਦੀ ਸੀਗੀ ਨਾ, ਮਤਲਬ ਉਹ ਕਹਿੰਦੇ ਸੀ ਸਾਨੂੰ ਅੰਮ੍ਰਿਤ ਦੀ ਦਾਤ ਦਿਓ, ਅਸੀਂ ਵੀ ਸਿੱਖ ਬਣਨਾ, ਅਸੀਂ ਵੀ ਨਾਮ ਜਪਣਾ। ਤੇ ਇਹੋ ਜਿਹੇ ਦੇਖੋ ਗੁਰਸਿੱਖ ਹੋਏ ਉਹ। ਤੇ ਉਹ ਉਹ ਕੀ ਸੀਗਾ ਉਹਨਾਂ 'ਚ, ਉਹ ਕਿਹੜੀ ਤਾਕਤ ਸੀਗੀ? ਉਹ ਸੀਗੀ ਨਾਮ ਦੀ ਤਾਕਤ। ਉਹ ਵਾਹਿਗੁਰੂ ਨਾਮ ਦੀ ਤਾਕਤ ਸੀ, ਸੁਰਤੀ ਦੀ ਤਾਕਤ, ਵਾਹਿਗੁਰੂ ਦੀ ਕਿਰਪਾ ਵਰਤ ਰਹੀ ਸੀਗੀ। ਤੇ ਫਿਰ ਆਪਾਂ ਨੂੰ ਇੰਨੀ ਬੋਲਣ ਦੀ ਲੋੜ ਹੀ ਨਹੀਂ ਪਊਗੀ। ਮਤਲਬ ਨਾਮ ਦੇ ਵਿੱਚ ਇੰਨੀ ਪਾਵਰ ਆ, ਭਗਤੀ ਦੇ ਵਿੱਚ ਇੰਨੀ ਪਾਵਰ ਆ ਕਿ ਫਿਰ ਜੀਵਨ ਹੀ ਪ੍ਰਚਾਰ ਕਰਦਾ ਸਾਡਾ। ਫਿਰ ਵਾਹਿਗੁਰੂ ਨੇ ਆਪਣੇ ਆਪ ਹੀ ਸੇਵਾ ਲੈ ਲੈਣੀ ਆ।
ਤੇ ਤਾਂ ਹੀ ਤਾਂ ਗੁਰੂ ਸਾਹਿਬ ਸਾਨੂੰ ਇੰਨਾ ਸਮਝਾਉਂਦੇ ਕਿ ਵਾਹਿਗੁਰੂ ਨਾਮ ਜਪ ਸਿਮਰਨ ਕਰ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਸੁੱਖਾਂ ਦੀ ਮਣੀ ਅੰਮ੍ਰਿਤਮਈ ਵਾਹਿਗੁਰੂ ਦਾ ਨਾਮ ਆ। ਹੁਣ ਦੇਖੋ, ਜਿਹੜੀ ਮਣੀ ਹੁੰਦੀ ਆ, ਆਪਾਂ ਉਸ ਤੋਂ ਕੁਛ ਵੀ ਕਰਾ ਸਕਦੇ, ਲੋਕ ਮੰਨਦੇ ਨੇ ਆਹ ਚੀਜ਼, ਪਰ ਫਿਰ ਵਾਹਿਗੁਰੂ ਦਾ ਨਾਮ ਹੀ ਸੁੱਖਾਂ ਦੀ ਮਣੀ ਆ। ਤੇ ਆਪਾਂ ਨੂੰ ਸੋਚਣ ਦੀ ਵੀ ਲੋੜ ਨਹੀਂ ਪੈਣੀ, ਆਪਾਂ ਨੂੰ ਕੁਛ ਕਰਨ ਦੀ ਵੀ ਲੋੜ ਨਹੀਂ ਪੈਣੀ, ਵਾਹਿਗੁਰੂ ਨੇ ਆਪਣੇ ਆਪ ਹੀ ਕਰ ਦੇਣਾ। ਤੇ ਤਾਂ ਹੀ ਤਾਂ ਗੁਰੂ ਸਾਹਿਬ ਕਹਿੰਦੇ, ਅਚਿੰਤ ਕੰਮ ਕਰੈ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਕਿ ਜਿਹਨੂੰ ਵਾਹਿਗੁਰੂ ਦਾ ਨਾਮ ਪਿਆਰਾ ਹੈ ਨਾ, ਜੋ ਵਾਹਿਗੁਰੂ ਨਾਮ ਜਪਦਾ, ਬਹੁਤ ਭਗਤੀ ਕਰਦਾ, ਕਿ ਜਿਹਦੇ ਅੰਦਰ ਹੁੰਦਾ ਕਿ ਮੇਰੇ ਅੰਦਰੋਂ ਵਾਹਿਗੁਰੂ ਨਾਮ ਨਾ ਵਿਸਰ ਜਾਏ, ਗੁਰੂ ਸਾਹਿਬ ਉਹਦੇ ਹਰ ਇੱਕ ਕੰਮ, ਅਚਿੰਤ ਕੰਮ ਆਪ ਕਰਦੇ ਨੇ। ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਵਾਹਿਗੁਰੂ ਆਹ ਕਰੋ, ਤੇ ਵਾਹਿਗੁਰੂ ਨੂੰ ਪਤਾ ਹੀ ਆ ਮੇਰੇ ਪੁੱਤਰ ਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ, ਤੇ ਵਾਹਿਗੁਰੂ ਫਿਰ ਆਪ ਹੀ ਕਰਦੇ ਉਹਦੇ ਕੰਮ ਸਾਰੇ। ਤੇ ਆਖਰੀ ਬੰਦ ਚ ਗੁਰੂ ਸਾਹਿਬ ਸਮਝਾਉਂਦੇ, ਕਰੋ ਕਿਰਪਾ ਕਰੁਣਾ ਪਤੇ ਤੇਰੇ ਹਰ ਗੁਣ ਗਾਉ। ਕਿ ਵਾਹਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਹੀ ਆਪਣੇ ਪੁੱਤਰ ਤੇ ਕਿਰਪਾ ਕਰ ਦਿਓ, ਆਪ ਹੀ ਸਾਡੇ ਸਭ ਤੇ ਕਿਰਪਾ ਕਰੋ ਵਾਹਿਗੁਰੂ, ਅਸੀਂ ਤੁਹਾਡੇ ਗੁਣ ਹੀ ਗਾਉਂਦੇ ਰਹੀਏ, ਤੁਹਾਡੀ ਭਗਤੀ ਕਰਦੇ ਰਹੀਏ, ਤੁਹਾਡਾ ਨਾਮ ਹੀ ਜਪਦੇ ਰਹੀਏ। ਤੁਸੀਂ ਆਪ ਹੀ ਸਮਝਾਉਂਦੇ ਹੋ, ਆਪ ਹੀ ਸਾਨੂੰ ਇਹ ਇਹ ਰੋਜ਼ ਹੀ ਉਪਦੇਸ਼ ਕਰਦੇ ਕਿ ਸਿਮਰਨ ਕਰੋ, ਭਗਤੀ ਕਰੋ, ਤੇ ਤੁਸੀਂ ਆਪ ਹੀ ਫਿਰ ਕਿਰਪਾ ਕਰ ਦਿਓ, ਆਪ ਹੀ ਸਾਡੇ ਸਭ ਤੋਂ ਨਾਮ ਜਪਾ ਲਓ, ਭਗਤੀ ਕਰਾ ਲਓ, ਆਪ ਹੀ ਕਿਰਪਾ ਕਰ ਦਿਓ। ਫਿਰ ਕਹਿੰਦੇ ਆਖਰੀ ਲਾਈਨ 'ਚ ਗੁਰੂ ਸਾਹਿਬ ਜੀ ਆਖਰੀ ਬੰਦੀ ਕਹਿੰਦੇ, ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗਤ ਸਮਾਓ। ਕਿ ਵਾਹਿਗੁਰੂ ਤੇਰੇ ਪੁੱਤਰ ਨਾਨਕ ਦੀ ਬੇਨਤੀ ਆ, ਤੁਹਾਡੇ ਅੱਗੇ ਬੇਨਤੀ ਆ ਕਿ ਸਾਨੂੰ ਵਾਹਿਗੁਰੂ ਆਪਣੀ ਸੰਗਤ 'ਚ ਰੱਖੋ, ਤੁਹਾਡੀ ਸੰਗਤ 'ਚ ਸਮਾ ਜਾਵਾਂ, ਸੰਗਤ ਦਾ ਕਿਰਪਾ ਕਰਕੇ ਸਾਨੂੰ ਸੰਗ ਬਖਸ਼ੋ ਵਾਹਿਗੁਰੂ। ਸੰਗਤ ਦੇ ਵਿੱਚ ਹੀ ਆਪਾਂ ਨਾਮ ਜਪ ਜਪ ਸਕਦੇ, ਸੰਗਤ ਦੇ ਵਿੱਚ ਆਪਾਂ ਕਿੰਨਾ ਨਾਮ ਧਨ ਇਕੱਠਾ ਕਰ ਸਕਦੇ ਹਾਂ। ਤੇ ਜੋ ਆਪਾਂ ਨਾਮ ਧਨ ਇਕੱਠਾ ਕਰਨ ਆਇਆ, ਜਿਹਦੇ ਨਾਲ ਸਾਨੂੰ ਮਤਲਬ ਇਸ ਦੁਨੀਆ ਤੋਂ ਜਾਂਦੇ ਟਾਈਮ ਸੱਚਖੰਡ ਦੇ ਵਿੱਚ ਇੱਜ਼ਤ ਮਿਲਣੀ ਆ, ਵਾਹਿਗੁਰੂ ਨੇ ਸਾਡਾ ਲਾਹਾ ਹੀ ਦੇਖਣਾ ਆ ਕਿ ਕਿੰਨਾ ਨਫਾ ਮਤਲਬ ਇਕੱਠਾ ਕਰਕੇ ਆਇਆ, ਕਿੰਨਾ ਲਾਹਾ ਇਕੱਠਾ ਕਰਕੇ ਆਇਆ। ਤੇ ਜੇ ਸਾਡੀ ਸਾਰੀ ਜ਼ਿੰਦਗੀ ਹੀ ਸੰਗਤ ਦੇ ਵਿੱਚ ਆਪਾਂ ਬਤੀਤ ਕਰਾਂਗੇ, ਤੇ ਸਾਡੀ ਸੰਗਤ ਦੇ ਵਿੱਚ ਹੀ ਸਾਰੀ ਜ਼ਿੰਦਗੀ ਬਤੀਤ ਹੋਈ, ਕਿੰਨਾ ਨਫਾ ਇਕੱਠਾ ਹੋ ਜਾਣਾ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰ ਉਪਾਏ ਹਰ ਧਨ ਕਿਤੈ ਨਾ ਪਾਈ। ਗੁਰੂ ਸਾਹਿਬ ਕਹਿੰਦੇ ਸੰਗਤ ਦੇ ਵਿੱਚ ਹੀ ਇਹ ਨਾਮ ਧਨ ਇਕੱਠਾ ਹੋ ਸਕਦਾ, ਹੋਰ ਕੋਈ ਜਗ੍ਹਾ ਹੋਰ ਕੋਈ ਉਪਾਅ ਨਾਲ ਨਹੀਂ ਤੂੰ ਇਕੱਠਾ ਕਰ ਸਕਦਾ। ਤੇ ਤਾਂ ਹੀ ਤਾਂ ਗੁਰੂ ਸਾਹਿਬ ਸੰਗਤ ਦੀ ਇੰਨੀ ਵਡਿਆਈ ਆਪਾਂ ਨੂੰ ਦੱਸਦੇ ਕਿ ਸੰਗਤ ਕਰੋ, ਸੰਗਤ ਦੇ ਵਿੱਚ ਨਾਮ ਜਪੋ, ਸੰਗਤ ਦੇ ਵਿੱਚ ਭਗਤੀ ਕਰੋ, ਇੱਕ ਮਨ ਇੱਕ ਚਿੱਤ ਹੋ ਕੇ ਸਿਮਰਨ ਕਰੋ। ਸੰਗਤ ਦੇ ਵਿੱਚ ਵਾਹਿਗੁਰੂ ਆਪ ਵਸਦਾ ਆ, ਤੇ ਸੰਗਤ ਦੇ ਵਿੱਚ ਆਪਾਂ ਨੂੰ ਦਰਸ਼ਨ ਵੀ ਦੇ ਦਿੰਦਾ ਵਾਹਿਗੁਰੂ।
ਤਾਂ ਵਾਹਿਗੁਰੂ ਕਿਰਪਾ ਕਰੋ, ਕਰੋ ਕਿਰਪਾ ਕਰੁਣਾ ਪਤੇ ਦੇਹੁ ਆਪਣਾ ਨਾਉ। ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਹੀ ਕਿਰਪਾ ਕਰਕੇ ਸਾਨੂੰ ਆਪਣਾ ਨਾਮ ਜਪਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਕਿ ਵਾਹਿਗੁਰੂ ਤੇਰੇ ਦਾਸ ਨਾਨਕ ਦੀ ਬੇਨਤੀ ਆ, ਕਿਰਪਾ ਕਰਕੇ ਆਪਣੀ ਸੰਗਤ 'ਚ ਰੱਖ ਲਓ ਵਾਹਿਗੁਰੂ। ਸੰਗਤ 'ਚ ਰਹਿ ਕੇ ਤੁਹਾਡਾ ਨਾਮ ਜਪ ਸਕੀਏ, ਤੁਹਾਡੀ ਭਗਤੀ ਕਰ ਸਕੀਏ, ਤਾਂ ਕਿ ਆ ਜੀਵਨ ਸਫਲਾ ਹੋ ਜਾਏ, ਤੁਹਾਡੇ ਕੋਲ ਆ ਸਕੀਏ, ਇਹ ਐਸੇ ਜਨਮ ਵਿੱਚ ਹੀ ਬਖਸ਼ੇ ਜਾਈਏ। ਤਾਂ ਵਾਹਿਗੁਰੂ ਗੁਰੂ ਸਾਹਿਬ ਨੂੰ ਅਰਦਾਸ ਹੀ ਕਰੀਏ ਆਪਾਂ ਸਾਰੇ ਕਿ ਵਾਹਿਗੁਰੂ ਸੰਗਤ 'ਚ ਵਾਸਾ ਦੇ ਦਿਓ ਸਾਨੂੰ, ਜਿੰਨੀ ਵੀ ਜ਼ਿੰਦਗੀ ਰਹਿ ਗਈ ਆ ਸਾਰੀ ਜ਼ਿੰਦਗੀ ਹੀ ਸੰਗਤ ਦੇ ਚਰਨਾਂ 'ਚ ਰੱਖਿਓ, ਤਾਂ ਕਿ ਸੰਗਤ ਦੇ ਵਿੱਚ ਰਹਿ ਕੇ ਤੁਹਾਡੀ ਭਗਤੀ ਕਰ ਸਕੀਏ, ਤੁਹਾਡਾ ਨਾਮ ਜਪ ਸਕੀਏ, ਤੁਹਾਨੂੰ ਮਿਲ ਸਕੀਏ ਵਾਹਿਗੁਰੂ। ਆ ਜਿਹੜਾ ਜੀਵਨ ਤੁਹਾਨੇ ਕਿਰਪਾ ਕਰਕੇ ਤੁਸੀਂ ਬਖਸ਼ਿਆ ਆ ਸਫਲਾ ਹੋ ਸਕੇ। ਤਾਂ ਵਾਹਿਗੁਰੂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਆਪ ਸਾਰੀ ਸੰਗਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣ ਹਾਰੋਂ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।